ਕੀ ਕਾਰਨ ਆ ਕਿ ਇੱਕ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਲੱਖਾਂ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਨੇ ਉਹ ਪੂਰੀਆਂ ਹੋ ਰਹੀਆਂ ਨੇ? ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅੱਜ ਆਪਾਂ ਸਾਰੇ ਹੀ ਜਾਣਦੇ ਹਾਂ, ਹਜ਼ਾਰਾਂ ਹੀ ਨਹੀਂ ਲੱਖਾਂ ਲੋਕ ਹਰ ਰੋਜ਼ ਬਾਬਾ ਜੀ ਦੇ ਦਰ ਤੋਂ ਆਪਣੀਆਂ ਖਾਲੀ ਝੋਲੀਆਂ ਭਰਾ ਕੇ ਲੈ ਕੇ ਜਾਂਦੇ ਨੇ। ਤੇ ਜਿਹੜੀ ਸੰਗਤ ਚੁਪਹਿਰਾ ਸਾਹਿਬ ਕੱਟਦੀ ਆ ਉਹ ਤਾਂ ਕਦੇ ਖਾਲੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਮੁੜਦੀ ਹੀ ਨਹੀਂ। ਚਾਹੇ ਤੁਸੀਂ ਉਸ ਲੱਖਾਂ ਸੰਗਤਾਂ ਵਿੱਚੋਂ ਕਿਸੇ ਵੀ ਸੰਗਤ ਨੂੰ ਪੁੱਛ ਲਿਓ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਕੀ ਮੰਗਿਆ ਤੇ ਤੁਹਾਨੂੰ ਕੀ ਮਿਲਿਆ, ਹਰ ਇੱਕ ਸੰਗਤ ਦਾ ਆਪਣਾ ਅਲੱਗ ਜਵਾਬ ਹੋਵੇਗਾ, ਜਿਹਦੇ ਵਿੱਚ ਇਹ ਚੀਜ਼ ਜ਼ਰੂਰ ਹੋਵੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੇਰੀ ਆਹ ਇੱਛਾ ਪੂਰੀ ਕਰੀ ਆ ਜਾਂ ਮੇਰੀ ਆਹ ਖਾਲੀ ਝੋਲੀ ਭਰੀ ਆ। ਤਾਂ ਫਿਰ ਇਹੋ ਜਿਹਾ ਕੀ ਕਾਰਨ ਆ ਕਿ ਜਦੋਂ ਅਸੀਂ ਘਰ ਵਿੱਚ ਪਾਠ ਕਰਦੇ ਹਾਂ ਜਾਂ ਫਿਰ ਅਸੀਂ ਗੁਰਦੁਆਰੇ ਆਮ ਜਾਂਦੇ ਹਾਂ, ਉਦੋਂ ਸਾਡੇ ਕਈ ਸਾਲਾਂ ਤੋਂ ਪਈਆਂ ਜਿਹੜੀਆਂ ਇੱਛਾਵਾਂ ਅਧੂਰੀਆਂ ਉਹ ਪੂਰੀਆਂ ਹੋਣ ਦੇ ਵਿੱਚ ਹੀ ਨਹੀਂ ਆਉਂਦੀਆਂ। ਪਰ ਜਿੱਥੇ ਹੀ ਅਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੰਦੇ ਹਾਂ ਤੇ ਸਾਡੀਆਂ ਜਿਹੜੀਆਂ ਇੱਛਾਵਾਂ ਨੇ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਹੀ ਮਹੀਨਿਆਂ ਦੇ ਵਿੱਚ ਪੂਰੀਆਂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੇ ਬਹੁਤ ਹੀ ਜ਼ਿਆਦਾ ਲੋਕ, ਹਜ਼ਾਰਾਂ ਹੀ ਨਹੀਂ ਲੱਖਾਂ ਲੋਕ ਨੇ ਜਿਨ੍ਹਾਂ ਦੀਆਂ ਇਹ ਉਦਾਹਰਨਾਂ ਨੇ, ਜਿਹੜੇ ਉਹਨਾਂ ਦੇ ਸਾਲਾਂ ਤੋਂ ਰੁਕੇ ਹੋਏ ਕੰਮ ਸੀਗੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਪੂਰੇ ਹੋ ਗਏ। ਇੱਥੋਂ ਤੱਕ ਕਿ ਨਾ ਮੁਰਾਦ ਬਿਮਾਰੀਆਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਮਿਹਰ ਦੀ ਨਿਗਾਹ ਦੇ ਨਾਲ ਠੀਕ ਕਰ ਦਿੱਤੀਆਂ। ਕੀ ਕਾਰਨ ਆ? ਸਭ ਤੋਂ ਵੱਡਾ ਕਾਰਨ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਉੱਥੇ ਹਾਜ਼ਰ ਨਾਜ਼ਰ ਨੇ ਹਰ ਵਕਤ, ਤੇ ਜਿੱਥੇ ਮਹਾਰਾਜ ਜੀ ਖੁਦ ਹਾਜ਼ਰ ਨਾਜ਼ਰ ਹੋਣ ਤੇ ਉੱਥੇ ਕਿਰਪਾ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਦੂਸਰੇ ਨੰਬਰ ਤੇ ਗੁਰਬਾਣੀ ਦਾ ਓਟ ਆਸਰਾ। ਜਿੰਨੀ ਵੀ ਸਾਧ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਂਦੀ ਆ, ਤੁਸੀਂ ਦੇਖਿਓ ਚੁਪਹਿਰਾ ਸਾਹਿਬ ਦੇ ਵਿੱਚ ਹਰ ਇੱਕ ਦੇ ਹੱਥ ਦੇ ਵਿੱਚ ਗੁਟਕਾ ਸਾਹਿਬ ਹੁੰਦੇ ਨੇ ਤੇ ਉਹ ਪ੍ਰਮਾਤਮਾ ਦਾ ਨਾਮ ਜਪਦੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪਦੇ ਨੇ ਤੇ ਉਸ ਦਾ ਓਟ ਆਸਰਾ ਰੱਖਦੇ ਨੇ। ਤੇ ਜਿਹੜੀ ਸੰਗਤ ਨੇ ਜਾਂ ਫਿਰ ਜਿਹੜੇ ਇਨਸਾਨ ਨੇ ਉਸ ਵਾਹਿਗੁਰੂ ਦਾ ਓਟ ਆਸਰਾ ਰੱਖ ਲਿਆ, ਤਾਂ ਉਸ ਇਨਸਾਨ ਦੀਆਂ ਜਿਹੜੀਆਂ ਇੱਛਾਵਾਂ ਨੇ ਅਧੂਰੀਆਂ ਕਿਵੇਂ ਰਹਿ ਸਕਦੀਆਂ ਨੇ? ਇਹ ਹੋ ਹੀ ਨਹੀਂ ਸਕਦਾ ਕਿ ਉਹਦੀਆਂ ਇੱਛਾਵਾਂ ਜਿਹੜੀਆਂ ਪੂਰੀਆਂ ਨਾ ਹੋਣ, ਕਿਉਂਕਿ ਇੱਕ ਪਰਮਾਤਮਾ ਹੀ ਹੈ ਜਿਹੜਾ ਕਿ ਸਭ ਦੀਆਂ ਇੱਛਾਵਾਂ ਪੂਰੀਆਂ ਕਰ ਸਕਦਾ, ਹਰ ਇੱਕ ਚੀਜ਼ ਤੋਂ ਮਨੁੱਖ ਦਾ ਛੁਟਕਾਰਾ ਕਰਵਾ ਸਕਦਾ, ਕਿਉਂਕਿ ਉਹਨੇ ਹੀ ਇਹ ਸ੍ਰਿਸ਼ਟੀ ਸਿਰਜੀ ਹੈ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਕਿ ਗੁਰਬਾਣੀ ਦੇ ਵਿੱਚ ਸਭ ਤੋਂ ਉੱਤਮ ਚੀਜ਼ ਮਹਾਰਾਜ ਨੇ ਦੱਸੀ ਹੈ ਜੀ, ਉਹ ਹੈ ਸੰਗਤ। ਚੁਪਹਿਰਾ ਸਾਹਿਬ ਕੱਟਣ ਵਾਸਤੇ ਸੰਗਤਾਂ ਇਕੱਠੀਆਂ ਹੁੰਦੀਆਂ ਨੇ। ਉੱਥੇ ਸੌਆਂ ਵਿੱਚ ਨਹੀਂ, ਹਜ਼ਾਰਾਂ ਵਿੱਚ ਨਹੀਂ, ਲੱਖਾਂ ਦੇ ਵਿੱਚ ਸੰਗਤਾਂ ਇਕੱਠੀਆਂ ਹੋ ਕੇ ਉਸ ਅਕਾਲ ਪੁਰਖ ਦਾ ਨਾਮ ਜਪਦੀਆਂ ਨੇ। ਜਦੋਂ ਇੱਕ ਸੰਗਤ ਇਕੱਠੀ ਹੋ ਕੇ ਉਸ ਵਾਹਿਗੁਰੂ ਪਰਮਾਤਮਾ ਨੂੰ ਧਿਆਉਂਦੀ ਹੈ ਤਾਂ ਪਰਮਾਤਮਾ ਉਹਨਾਂ ਲੱਖਾਂ ਰੂਹਾਂ ਦੀ ਆਵਾਜ਼ ਨੂੰ ਕਿੱਥੇ ਮੋੜ ਸਕਦਾ, ਜਿਹੜੇ ਕਿ ਉਹ ਇਕੱਠੇ ਹੋ ਕੇ ਪਰਮਾਤਮਾ ਨੂੰ ਯਾਦ ਕਰਦੇ ਨੇ। ਤੇ ਉੱਥੇ ਮਨ ਵੀ ਬੜਾ ਜੁੜਦਾ, ਕਿਉਂਕਿ ਉਸ ਸੰਗਤ ਦੇ ਵਿੱਚ ਉਹ ਰੂਹਾਂ ਵੀ ਬੈਠੀਆਂ ਹੁੰਦੀਆਂ ਨੇ ਜਿਹੜੀਆਂ ਕਿ ਪਰਮਾਤਮਾ ਦੇ ਵਿੱਚ ਬਹੁਤ ਜ਼ਿਆਦਾ ਲੀਨ ਹੋਈਆਂ ਹੁੰਦੀਆਂ ਨੇ, ਤੇ ਉੱਥੇ ਜਿਹੜੀਆਂ ਆਪਣੇ ਵਰਗੀਆਂ ਪਾਪੀ ਰੂਹਾਂ ਨੇ ਉਹਨਾਂ ਦਾ ਵੀ ਪਾਰ ਉਤਾਰਾ ਬਹੁਤ ਜਲਦੀ ਹੋ ਜਾਂਦਾ। ਇਸ ਕਰਕੇ ਨਾ ਚਾਹੁੰਦੇ ਹੋਏ ਵੀ ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ ਮਹਾਰਾਜ ਨੇ ਇੱਕ ਬਹੁਤ ਹੀ ਵਧੀਆ ਸਾਨੂੰ ਇੱਕ ਜਰੀਆ ਬਣਾ ਦਿੱਤਾ ਸੰਗਤ ਕਰਨ ਦਾ। ਤੇ ਜਿਸ ਦੀ ਵਜ੍ਹਾ ਕਰਕੇ ਜਦੋਂ ਅਸੀਂ ਸੰਗਤ ਦੇ ਵਿੱਚ ਪਾਠ ਕਰਦੇ ਹਾਂ, ਸੰਗਤ ਦੇ ਵਿੱਚ ਸੇਵਾ ਕਰਦੇ ਹਾਂ, ਤਾਂ ਜਿਹੜੀਆਂ ਸਾਡੀਆਂ ਮਨ ਦੀਆਂ ਇੱਛਾਵਾਂ ਨੇ ਉਹ ਕੁਝ ਹੀ ਦਿਨਾਂ ਦੇ ਵਿੱਚ ਪੂਰੀਆਂ ਹੋ ਜਾਂਦੀਆਂ ਨੇ। ਕਿਉਂਕਿ ਜਿੰਨੀਆਂ ਵੀ ਆਪਣੇ ਸੰਸਾਰੀ ਇੱਛਾਵਾਂ ਨੇ ਜਾਂ ਚਿੰਤਾਵਾਂ ਨੇ, ਉਹ ਤਾਂ ਇੱਕ ਕਿਣਕੇ ਦੇ ਸਮਾਨ ਨੇ ਮਹਾਰਾਜ ਦੇ ਲਈ। ਸਿਰਫ ਉਹ ਆਪਾਂ ਇਨਸਾਨਾਂ ਨੂੰ ਹੀ ਬਹੁਤ ਵੱਡੀਆਂ ਲੱਗਦੀਆਂ ਨੇ ਕਿ ਪਤਾ ਨਹੀਂ ਸਾਡੇ ਤੇ ਕਿੱਡਾ ਕੁ ਪਹਾੜ ਪਰਮਾਤਮਾ ਨੇ ਦੁੱਖਾਂ ਦਾ ਪਾਇਆ ਹੋਇਆ, ਪਰ ਮਹਾਰਾਜ ਜੀ ਜਦੋਂ ਕਿਰਪਾ ਕਰਨ ਤੇ ਆਉਂਦੇ ਨੇ ਤਾਂ ਉਹਨਾਂ ਦੇ ਲਈ ਤਾਂ ਇਹ ਇੱਕ ਮਿੰਟ ਦਾ ਹੀ ਟਾਈਮ ਨਹੀਂ ਲੱਗਦਾ ਹੈਗਾ ਮਹਾਰਾਜ ਨੂੰ ਉਹਨਾਂ ਚਿੰਤਾਵਾਂ ਤੇ ਦੁੱਖਾਂ ਨੂੰ ਦੂਰ ਕਰਨ ਦੇ ਲਈ। ਚੁਪਹਿਰਾ ਸਾਹਿਬ ਕੱਟਣ ਵਾਲੀਆਂ ਸੰਗਤਾਂ ਦੀਆਂ ਜਿਹੜੀਆਂ ਇੱਛਾਵਾਂ ਨੇ ਬਹੁਤ ਜਲਦੀ ਪੂਰੀਆਂ ਹੋ ਜਾਂਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।